ਮੰਦਭਾਗੀ ਖਬਰ ਇਸ ਵਕਤ ਜਲੰਧਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਪੂਰਥਲਾ ਜਲੰਧਰ ਰੋਡ ਤੇ ਸਵੇਰੇ ਮੰਡ ਪਿੰਡ ਦੇ ਕੋਲ ਇੱਕ ਭਿਆਨਕ ਸੜਕ ਹਾਦਸਾ ਵਾਪਰ ਗਿਆ। ਦੱਸ ਦਈਏ, ਭਿਆਨਕ ਹਾਦਸਾ ਪੀਆਰਟੀਸੀ ਦੀ ਬੱਸ ਅਤੇ ਦਿੱਤੀ ਗਈ ਹੈ।
ਸੂਰਜ ਹੈ ਜੀ, ਜਿਹੜਾ ਡਰਾਈਵਰ ਆ ਉਹਦਾ ਮੈਂ ਦੋਸਤ ਹਾਂ। ਸਵੇਰੇ ਤਕਰੀਬਨ 3 ਵਜੇ ਦੇ ਲਾਗੇ ਛਾਗੇ ਇਹ ਨਵੀਂ ਸਬਜ਼ੀ ਮੰਡੀ ਕਪੂਰਥਲਾ ਤੋਂ ਸਬਜ਼ੀ ਲੈਣ ਡੇਲੀ ਜਲੰਧਰ ਜਾਂਦੇ ਆ। ਤੇ ਡਰਾਈਵਰ ਸੀਗਾ, ਨਾਲ ਦੋ ਸਬਜ਼ੀ ਵਾਲੇ ਦੁਕਾਨਦਾਰ ਸੀਗੇ ਜੋ ਕਿ ਡੇਲੀ ਜਲੰਧਰ ਜਾਂਦੇ ਆ। ਤਕਰੀਬਨ 3 ਕੁ ਵਜੇ ਦਾ ਇਹ ਮਾਮਲਾ ਸਾਰਾ। ਪੀਆਰਟੀਸੀ ਬੱਸ ਜਿਹੜਾ ਕਿ ਦਿੱਲੀਓਂ ਆਂਦਾ, ਬੱਸ ਕਹਿੰਦੇ ਬਿਲਕੁਲ ਖਾਲੀ ਸੀਗਾ। ਡਰਾਈਵਰ ਨੂੰ ਕਹਿੰਦੇ ਝੋਕ ਲੱਗਾ ਤੋਂ ਡਿਵਾਈਡਰ ਟੱਪ ਕੇ ਰੋਂਗ ਸਾਈਡ ਆ ਗਿਆ।
ਕੀਤੀ ਉਹਨੇ ਦੂਜੇ
ਤੇ ਇਹਦੇ ਵਿੱਚ ਕਾਫੀ ਮਤਲਬ ਤਿੰਨੇ ਬੰਦੇ ਦਾ ਮੌਕੇ ਤੇ ਮੌਤ ਹੋ ਗਿਆ। ਇਹਦੇ ਵਿੱਚ ਇੱਕ ਕਹਿੰਦੇ ਬੰਦਾ ਜਿੰਦਾ ਸੀਗਾ ਜੋ ਕਿ 5, 5:30 ਤੜਫਦਾ ਰਿਹਾ। ਨਾ ਮੌਕੇ ਤੇ ਐਂਬੂਲੈਂਸ ਆਇਆ, ਨਾ ਕੋਈ ਪ੍ਰਸ਼ਾਸਨ ਆਇਆ ਤੇ ਨਾ ਹੀ ਕੋਈ ਸੁਣਵਾਈ ਹੋਈ ਉਦੋਂ ਤੱਕ, ਜੋ ਕਿ ਉਹ ਵੀ 5:30 ਵਜੇ ਕਹਿੰਦੇ ਖਤਮ ਹੋ ਗਿਆ, 3 ਵਜੇ ਤੋਂ ਲੈ ਕੇ। ਤੇ ਮੈਨੂੰ 6 ਵਜੇ ਫੋਨ ਆਇਆ ਕਿ ਇੱਦਾਂ ਦਾ ਗੱਲ ਆ। ਮੈਂ ਵੀ ਆਇਆ ਤੇ ਸਾਰਾ ਮਾਮਲਾ ਦੇਖਿਆ ਇੱਦਾਂ। ਅਜੇ ਤੱਕ ਨਾ ਹੀ 6 ਵਜੇ ਤੱਕ ਜਾ ਕੇ ਪ੍ਰਸ਼ਾਸਨ ਆਏ ਸਾਰੇ ਦੇਖਣ ਨੂੰ ਤੇ ਕੋਈ ਸੁਣਵਾਈ ਨਹੀਂ ਹੋਇਆ, ਨਾ ਕੋਈ ਐਂਬੂਲੈਂਸ, ਨਾ ਕੋਈ ਪ੍ਰੈਸ ਮੀਡੀਆ, ਕੋਈ ਨਹੀਂ ਇੱਥੇ ਪਹੁੰਚਿਆ ਇੱਦਾਂ।
ਤਿੰਨੇ ਬੰਦੇ ਵਿਆਹੇ ਸੀਗੇ?
ਹਾਂਜੀ, ਜਿਹੜਾ ਡਰਾਈਵਰ ਸੀਗਾ ਉਹਦੇ ਨਿੱਕੇ ਛੋਟੇ ਛੋਟੇ ਚਾਰ ਬੱਚੇ ਆ। ਤਕਰੀਬਨ ਉਹਦੀ ਉਮਰ 28 ਤੋਂ 27, 29 ਸਾਲ ਹੋਣਾ ਆ।
ਤੇ ਬਾਕੀ ਦੋਵਾਂ ਦੀ ਉਮਰ ਕਿੰਨੀ?
ਇੱਕ ਦਾ ਉਮਰ ਤਕਰੀਬਨ 40 45 ਸਾਲ ਆ ਤੇ ਇੱਕ ਦਾ 40 ਕੁ ਸਾਲ ਦਾ ਉਮਰ ਲੱਗ ਤਿੰਨੇ ਡੈਥ ਹੋ ਗਈ ਆ।
ਤਿੰਨਾਂ ਦੀ ਡੈਥ ਹੋ ਗਈ ਹੁਣ?
ਤਿੰਨੇ ਦੇ ਬਾਲ ਬੱਚੇ, ਦੋ ਤਿੰਨ ਬਾਲ ਬੱਚੇ ਆ, ਸਾਰੇ ਬੱਚੇ ਛੋਟੇ ਛੋਟੇ ਆ ਤਿੰਨਾਂ ਸਾਰਿਆਂ ਦੇ। ਕੋਈ ਇਹ ਨਹੀਂ ਹੈਗਾ ਕੋਈ ਕਾਰਵਾਈ ਕਰ ਕੰਮ ਕਰਦਾ ਨਹੀਂ, ਸਾਰੇ ਬੱਚੇ ਛੋਟੇ ਆ, ਪੜ੍ਹਦੇ ਸੀਗੇ ਇੱਥੇ, ਕੰਮ ਕਰਦੇ ਸੀਗੇ।
ਇਸ ਬਾਰੇ ਸਾਨੂੰ ਮਾਰਨਿੰਗ 'ਚ ਪਤਾ ਲੱਗਾ ਵੀ ਇਹ ਆਟੋ ਦਾ ਤੇ ਬੱਸ ਦਾ ਐਕਸੀਡੈਂਟ ਹੋ ਗਿਆ ਤੇ ਅਸੀਂ ਮੌਕੇ ਤੇ ਆਏ ਆ। ਅਸੀਂ ਜਦੋਜਹਿਦ ਕਰਕੇ ਆ ਜਿਹੜੀਆਂ ਵਾ ਡੈੱਡ ਬੋਡੀਆਂ ਉਹ ਤੋਂ ਮੂਵ ਕੀਤੀਆਂ, ਪਰ ਹੁਣ ਇਹਨਾਂ ਨੇ ਸੜਕ ਤੇ ਰੱਖੀਆਂ ਵਾ। ਅਸੀਂ ਇਹਨਾਂ ਦੇ ਬਿਆਨ ਵੀ ਲਿਖੇ ਆ, ਬੰਦਾ ਵੀ ਅਰੈਸਟ ਕਰ ਲਿਆ।
ਬੱਸ ਡਰਾਈਵਰ ਅਰੈਸਟ ਕਰ ਲਿਆ?
ਹਾਂਜੀ।
ਬੱਸ ਦੇ ਵਿੱਚ ਕਿੰਨੀਆਂ ਕੁ ਸਵਾਰੀਆਂ ਸੀ ਕੋਈ ਇਹਦੇ ਬਾਰੇ?
ਇਹ ਤਾਂ ਹੁਣ ਉਹਦੇ ਕੋਲ ਪਤਾ ਲੱਗਣ, ਉਹਦੇ ਕੋਲ ਗੱਲ ਹੀ ਨਹੀਂ ਹੋਈ ਉਹਦੇ ਨਾਲ ਡਰਾਈਵਰ। ਅਸੀਂ ਤਾਂ ਲਾਅ ਐਂਡ ਆਰਡਰ the maintenance ਵਾਸਤੇ ਖੜੇ ਹਾਂ।
ਤੇ ਜਿਹੜਾ ਟ੍ਰੈਫਿਕ ਹੈਗਾ ਕਦੋਂ ਕੁ ਬਹਾਲ ਕਰਨਾ?
ਬਸ ਆ ਇਹਨਾਂ ਨੂੰ ਇਹਨਾਂ ਦੀ ਗੱਲ ਕਹਿ ਰਹੇ ਇਹਨਾਂ ਨੂੰ ਵੀ ਬੰਦਾ ਵੀ ਅਰੈਸਟ ਹੈ। ਪਹਿਲਾਂ ਇਹਨਾਂ ਦੀ ਡਿਮਾਂਡ ਸੀ ਬੰਦਾ ਅਰੈਸਟ ਕਰੋ, ਬੰਦਾ ਮੰਗਾਓ, ਬੰਦਾ ਵੀ ਆ ਗਿਆ। ਪੀਆਰਟੀਸੀ ਵਾਲੇ ਵੀ ਆ ਗਏ ਇੰਚਾਰਜ ਇਹਨਾਂ ਦੇ।
ਅੱਛਾ ਜੀ।
ਗੱਲ ਕਰ ਰਹੇ ਨੇ, ਜੋ ਹੋਊਗੀ ਅਸੀਂ ਕਰ ਦਾਂਗੇ।
ਹਾਦਸਾ ਵਾਪਰਨ ਦੀ ਕਾਰਨ ਕੀ ਰਿਹਾ ਕਿ ਨੀਂਦ ਆ ਗਈ ਸੀ ਉਹਨੂੰ?
ਪਤਾ ਨਹੀਂ, ਹੁਣ ਇਹੀ ਦੱਸ ਸਕਦਾ ਡਰਾਈਵਰ ਹੀ, ਡਰਾਈਵਰ ਤੋਂ ਪੁੱਛ।
ਕੋਈ ਗੱਲਬਾਤ ਹੋਈ ਨਹੀਂ ਉਹਦੇ ਨਾਲ?
ਨਾ ਨਾ, ਕੋਈ ਨਹੀਂ ਹੋਈ।
ਹੁਣ ਮੰਗ ਕੀ ਹੈਗੀ ਇਹਨਾਂ ਦੀ ਪਰਿਵਾਰਕ ਮੈਂਬਰਾਂ ਦੀ?
ਮੰਗ ਇਹੋ ਵੀ ਕਾਰਵਾਈ ਕਰੋ, ਕਾਰਵਾਈ ਅਸੀਂ ਕਰ ਰਹੇ ਹਾਂ, ਕਰਤੀ ਹੈ, ਬੰਦਾ ਵੀ ਅਰੈਸਟ ਕਰ ਲਿਆ, ਇਹ ਵੀ ਸਟੇਟਮੈਂਟ ਵੀ ਹਜੇ ਵੀ ਉਹਨਾਂ ਨੂੰ ਕਹਿੰਦੇ, ਇਹਨਾਂ ਨੂੰ ਕਰਦੇ ਰਿਕੁਐਸਟ ਵੀ ਚਲੋ ਹੁਣ ਸਾਰਾ ਕੁਝ ਹੋ ਗਿਆ।
ਹਜੇ ਵੀ ਅੜ ਕੇ ਬੈਠੇ ਨੇ। ਅਫਸਰਾਨ ਵੀ ਆਏ ਨੇ, ਵੱਡੇ ਅਧਿਕਾਰੀ ਆਏ ਨੇ।
ਉਹਨਾਂ ਦੇ ਆ ਰਹੇ ਗੱਲ, ਉਹਨਾਂ ਦੀ ਗੱਲ ਵੀ ਕਰ ਰਹੇ ਨੇ ਇਹਨਾਂ ਦੇ ਮੋਤਬਰ।
ਹਾਂ।
ਪਰ ਦੇਖਦੇ ਹਾਂ ਕੀ ਕਰਦੇ, ਪਬਲਿਕ ਆ।
ਕੋਈ ਜਾਣਕਾਰੀ ਮਿਲੀ ਕਿ ਸਵਾਰੀਆਂ ਕਿੰਨੀਆਂ ਕੁ ਸੀਗੀਆਂ ਬੱਸ ਦੇ ਵਿੱਚ, ਉਹਨਾਂ ਦੇ ਕੋਈ ਸੱਟ ਫੇਟ ਲੱਗੀ ਹੋਵੇ?
ਨਹੀਂ, ਇਹਦੇ ਬਾਰੇ ਕੋਈ ਜਾਣਕਾਰੀ ਨਹੀਂ, ਕੁਛ ਨਹੀਂ।
ਡੈੱਡ ਬੋਡੀਜ਼ ਕਿੰਨੀਆਂ ਹੈਗੀਆਂ ਨੇ? ਕਿੰਨੇ ਤਿੰਨ ਜਣੇ ਮਰੇ ਨੇ?
ਤਿੰਨ ਨੇ, ਤਿੰਨ ਐਟ the spot ਹੀ
ਕੀ ਕਾਰਵਾਈ ਕੀ ਹਜੇ ਅਮਲ 'ਚ ਲਿਆਂਦੀ ਜਾ ਰਹੀ?
ਕਾਰਵਾਈ ਜੇ ਸਾਨੂੰ ਸਟੇਟਮੈਂਟ ਲਿਖਾਉਣਗੇ ਤਾਂ ਹੀ ਕਰ ਦਾਂਗੇ।
Bureau report, on point.